ਸਤਿ ਸ਼੍ਰੀ ਅਕਾਲ ਜੀ, Khabarwaale T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਕੱਪੜਛਾਣ ਅੱਜ ਫੇਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਕੱਪੜਛਾਣ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਪੰਜਾਬ ਦੇ ਵਿੱਚ ਤਾਜ਼ੀਆਂ ਖਬਰਾਂ ਤੇ ਜਿਹੜਾ ਹੈਗਾ ਚਾਨਣਾ ਪਾਵਾਂਗੇ ਤੇ ਨਾਲੇ ਰਾਜਨੀਤਿਕ ਘਟਨਾਕ੍ਰਮ ਤੇ ਦਾ ਕੱਪੜ ਛਾਣ ਕਰਾਂਗੇ। ਆਓ ਸਭ ਤੋਂ ਪਹਿਲਾਂ ਚੱਲਦੇ ਹਾਂ ਗੱਲ ਛੱਬੀ ਜਨਵਰੀ ਦੇ ਗਣਤੰਤਰਤਾ ਦਿਵਸ ਦਾ। ਪੰਜਾਬ ਦੇ ਵਿੱਚ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਰਿਹਰਸਲਾਂ ਜਿਹੜੀਆਂ ਹੈਗੀਆਂ ਹੋ ਚੁੱਕੀਆਂ ਨੇ, ਜਿਹੜੀ ਫੁੱਲ ਡਰੈਸ ਰਿਹਰਸਲਾਂ ਹੋ ਚੁੱਕੀਆਂ ਨੇ ਹਰ ਜ਼ਿਲ੍ਹਾ ਪੱਧਰ ਤੇ, ਜਿੱਥੇ ਜਿੱਥੇ ਮੰਤਰੀਆਂ ਨੇ ਝੰਡੇ ਲਹਿਰਾਉਣੇ ਨੇ ਉੱਥੇ ਫੁੱਲ ਡਰੈਸ ਰਿਹਰਸਲ ਹੋ ਚੁੱਕੀ ਆ। ਤੇ ਦੂਜੀ ਗੱਲ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਫੇਰ ਜਿਹੜਾ ਹੈਗਾ ਉਹਨਾਂ ਦਾ ਸਥਾਨ ਜਿਹੜਾ ਬਦਲ ਦਿੱਤਾ ਗਿਆ, ਉਹਨਾਂ ਦਾ ਜ਼ਿਲ੍ਹਾ ਹੁਣ ਉਹ ਪਟਿਆਲਾ ਵਿਖੇ ਝੰਡਾ ਲਹਿਰਾਉਣਗੇ। ਪੰਜਾਬ ਸਰਕਾਰ ਦੇ ਹੁਕਮਾਂ ਜਿਹੜੇ ਜਾਰੀ ਹੋਏ ਨੇ, ਕੱਲ੍ਹ ਪੱਚੀ ਤਰੀਕ ਨੂੰ, ਪੱਚੀ ਜਨਵਰੀ ਨੂੰ ਸਾਰੇ ਕੈਬਨਿਟ ਮੰਤਰੀ ਆਪੋ ਆਪਣੇ ਸਥਾਨਾਂ ਤੇ ਜਿਹੜਾ ਹੈਗਾ ਜਿੱਥੇ ਝੰਡੇ ਲਹਿਰਾਉਣੇ ਨੇ ਉੱਥੇ ਪਹੁੰਚ ਜਾਣਗੇ। ਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਫੇਰ ਦੂਜੀ ਵਾਰ ਜਿਹੜਾ ਸਥਾਨ ਬਦਲ ਦਿੱਤਾ ਗਿਆ। ਪਹਿਲਾਂ ਭਾਵੇਂ ਕਿ ਫਰੀਦਕੋਟ ਸੀਗਾ, ਫਰੀਦਕੋਟ ਝੰਡਾ ਲਹਿਰਾਉਣਾ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਚੇਂਜ ਕਰ ਦਿੱਤਾ ਗਿਆ, ਮੋਹਾਲੀ ਵਿਖੇ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੈਗੀ ਆ, ਪੱਤਰ ਜਾਰੀ ਹੋਇਆ ਆਮ ਰਾਜ ਪ੍ਰਬੰਧ ਵੱਲੋਂ ਵੀ ਮੋਹਾਲੀ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਝੰਡਾ ਲਹਿਰਾਉਣਗੇ, ਤੇ ਜਦ ਕਿ ਫਰੀਦਕੋਟ ਵਿਖੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣੀ ਲਹਿਰਾਉਣਗੇ। ਤੇ ਉਸ ਤੋਂ ਬਾਅਦ ਹੁਣ ਜਾਰੀ ਹੋਇਆ ਤਾਜ਼ਾ ਪੱਤਰ ਜਿਹਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਝੰਡਾ ਲਹਿਰਾਉਣਗੇ, ਜਦ ਕਿ ਮੋਹਾਲੀ ਦੇ ਵਿੱਚ ਵਰਿੰਦਰ ਕੁਮਾਰ ਗੋਇਲ, ਜਿਨ੍ਹਾਂ ਨੇ ਪਹਿਲਾਂ ਪਟਿਆਲਾ ਝੰਡਾ ਲਹਿਰਾਉਣਾ ਸੀ, ਹੁਣ ਉਹ ਵਰਿੰਦਰ ਕੁਮਾਰ ਗੋਇਲ ਜਿਹੜੇ ਕੈਬਨਿਟ ਮੰਤਰੀ ਆ ਉਹ ਝੰਡਾ ਲਹਿਰਾਉਣਗੇ ਮੋਹਾਲੀ 'ਚ। ਤੇ ਪਰ ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਭਾਵੇਂ ਕਿ ਇਹ ਚਰਚਾ ਨੂੰ ਜਿਹੜੀ ਹੈਗੀ ਆ ਵੱਡੀ ਆ, ਜਿਵੇਂ ਕਿ ਸਿਕਿਉਰਿਟੀ ਥ੍ਰੈਟ ਕਰਕੇ ਜਿਹੜੀ ਥਾਂ ਬਦਲੀ ਗਈ ਆ, ਕਿਉਂਕਿ ਉਹਨਾਂ ਦਾ ਜਿਹੜਾ ਜਿੱਥੇ ਫਰੀਦਕੋਟ ਪਹਿਲਾਂ ਜਿਹੜਾ ਮੁੱਖ ਮੰਤਰੀ ਨੇ ਝੰਡਾ ਲਹਿਰਾਉਣਾ ਸੀ ਉੱਥੇ ਦੱਸਿਆ ਜਾਂਦਾ ਵੀ ਖਾਲਿਸਤਾਨ ਦੇ ਜਿਹੜੇ ਨਾਅਰੇ ਆ ਉਹ ਜਿੱਥੇ ਪਰੇਡ ਗਰਾਊਂਡ ਆ ਉਹਦੇ ਨਜ਼ਦੀਕੀ ਲਿਖੇ ਗਏ ਨੇ, ਜਦ ਕਿ ਬਹੁਤ ਵੱਡੀ ਇਹ ਘਟਨਾ ਵਾ, ਜਦ ਕਿ ਜਿੱਥੇ ਮੁੱਖ ਮੰਤਰੀ ਨੇ ਝੰਡਾ ਲਹਿਰਾਉਣਾ ਹੋਵੇ ਉੱਥੇ ਜਾਣੀ ਕਿ ਛੱਬੀ ਜਨਵਰੀ ਤੋਂ ਪਹਿਲਾਂ ਹੀ ਦਸ ਦਿਨ ਪਹਿਲਾਂ ਜਿਹੜਾ ਹੈਗਾ ਅਲਰਟ ਹੋ ਜਾਂਦਾ। ਪਰ ਇਹ ਤਾਂ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਕਿ ਸਿਕਿਉਰਿਟੀ ਵਾਸਤੇ, ਪੁਲਿਸ ਵਾਸਤੇ ਵੱਡਾ ਚੈਲੰਜ ਆ, ਕਿਉਂਕਿ ਪਹਿਲਾਂ ਵੀ ਅੱਠ ਦੇ ਕਰੀਬ ਧਮਾਕੇ ਹੋ ਚੁੱਕੇ ਨੇ, ਭਾਵੇਂ ਜਾਨੀ ਨੁਕਸਾਨ ਤੋਂ ਬਚਾ ਰਿਹਾ ਮਾਝੇ ਦੇ ਵਿੱਚ, ਪਰ ਇਹਦੇ ਨਾਲ ਜਿਹੜਾ ਹੈਗਾ ਵੱਡਾ ਇੱਕ ਚੈਲੰਜ ਆ, ਬਾਰਡਰ ਸਟੇਟ ਆ ਪਾਕਿਸਤਾਨ ਦੇ ਨਾਲ ਪੰਜਾਬ, ਜਦ ਕਿ ਪੁਲਿਸ ਫੋਰਸਸ ਲਈ ਵੱਡਾ ਚੈਲੰਜ ਆ, ਉਹਨਾਂ ਤੇ ਪ੍ਰਸ਼ਨ ਚਿੰਨ੍ਹ ਵੀ ਉੱਠਦਾ ਵੀ ਅਜਿਹੀ ਘਟਨਾ ਕਿਉਂ ਵਾਪਰੀ, ਝੰਡਾ ਉੱਥੇ ਖਾਲਿਸਤਾਨ ਦੇ ਨਾਅਰੇ ਕਿਵੇਂ ਲਿਖੇ ਗਏ। ਪਰ ਅਜਿਹੀ ਜਿਹੜੇ ਗੈਰ ਸਮਾਜਿਕ ਤੱਤ ਆ ਉਹਨਾਂ ਨੂੰ ਰੋਕਣ ਲਈ ਜਿਹੜੀ ਕਿ ਭਾਵੇਂ ਡੀਜੀਪੀ ਗੌਰਵ ਯਾਦਵ ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਉਹਨਾਂ ਨੇ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਆ ਉਹ ਸਖਤ ਕਰ ਦਿੱਤੇ ਨੇ। ਪਰ ਨਾਲ ਹੀ ਆਪਾਂ ਗੱਲ ਕਰੀਏ ਵੀ ਹੁਣ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਜਿਹੜਾ ਝੰਡਾ ਲਹਿਰਾਉਣਗੇ। ਇਹ ਵੀ ਨਾਲ ਹੀ ਚਰਚਾ ਵੀ ਪਟਿਆਲਾ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਚੁਣਿਆ ਵਾ ਕਿਉਂਕਿ ਇਲੈਕਸ਼ਨ ਜਿਹੜੇ ਹੈਗੇ ਆ ਦਿੱਲੀ ਦੇ ਚੱਲ ਰਹੇ ਨੇ, ਉੱਥੋਂ ਬਾਈ ਰੂਟ ਜਿਹੜਾ ਹੈਗਾ ਛੇਤੀ ਦਿੱਲੀ ਦੇ ਵਿੱਚ ਝੰਡਾ ਲਹਿਰਾਉਣ ਤੋਂ ਬਾਅਦ ਦੇ ਵਿੱਚ ਪਹੁੰਚ ਸਕਦੇ ਨੇ, ਜਿੱਥੇ ਕਿ ਚੋਣ ਪ੍ਰਚਾਰਾਂ ਦੇ ਵਿੱਚ ਰੁੱਝੇ ਹੋਏ ਨੇ ਮੁੱਖ ਮੰਤਰੀ ਭਗਵੰਤ ਮਾਨ, ਜਿੱਥੇ ਕਿ ਦਿੱਲੀ ਵਿਖੇ ਭਾਰਤੀ ਜਨਤਾ ਪਾਰਟੀ ਦੇ ਨਾਲ ਪੂਰਾ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਪੇਚਾ ਫਸਿਆ ਹੋਇਆ। ਹੁਣ ਆਪਾਂ ਨਾਲ ਹੀ ਗੱਲ ਕਰਦੇ ਹਾਂ ਦਿੱਲੀ ਦੀ, ਜਿੱਥੇ ਕਿ ਦਿੱਲੀ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਆਤਸ਼ੀ ਜਿਹੜੇ ਦਿੱਲੀ ਦੇ ਮੁੱਖ ਮੰਤਰੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਹੈਗੇ ਆ ਦੋਸ਼ ਲਾਏ ਆ ਵੀ ਕੇਜਰੀਵਾਲ ਨੂੰ ਜਿਹੜਾ ਹੈਗਾ ਖਤਰਾ ਵਾ, ਜਿਹਦੇ ਵਿੱਚ ਭਾਜਪਾ ਤੇ ਜਿਹੜੀ ਦਿੱਲੀ ਦੀ ਪੁਲਿਸ ਰਲੀ ਹੋਈ ਆ, ਕਿਉਂਕਿ ਉਹਨਾਂ ਨੇ ਦਿੱਲੀ ਦੀ ਪੁਲਿਸ ਨੇ ਆਰਡਰ ਸਖਤ ਜਾਰੀ ਕਰ ਦਿੱਤੇ ਗਏ ਨੇ, ਕਿਉਂਕਿ ਜਿਹੜੀ ਪੰਜਾਬ ਦੀ ਸਿਕਿਉਰਿਟੀ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਗਈ ਸੀ ਉਹਦੀ ਰੱਖਿਆ ਵਾਸਤੇ, ਉਹਨੂੰ ਉਹਨੂੰ ਹਟਾ ਦਿੱਤਾ, ਰਿਲੀਵ ਕਰ ਦਿੱਤਾ ਵੀ ਦਿੱਲੀ ਦੇ ਵਿੱਚ ਪੰਜਾਬ ਪੁਲਿਸ ਦੀ ਸਿਕਿਉਰਿਟੀ ਐਂਟਰ ਨਹੀਂ ਹੋਵੇਗੀ। ਦਿੱਲੀ ਦੀ ਮੁੱਖ ਮੰਤਰੀ ਆਤਸ਼ੀ ਨੇ ਸਪਸ਼ਟ ਕਰ ਦਿੱਤਾ ਕਿ ਚੌਵੀ ਅਕਤੂਬਰ ਨੂੰ ਪਹਿਲਾਂ ਅਰਵਿੰਦ ਕੇਜਰੀਵਾਲ ਤੇ ਵਿਕਾਸ ਨਗਰ ਹਲਕੇ ਦੇ ਵਿੱਚ ਦਿੱਲੀ ਦੇ ਵਿੱਚ ਹਮਲਾ ਹੋਇਆ ਸੀਗਾ। ਉੱਥੇ ਵੀ ਪੁਲਿਸ ਦੇ ਨੱਕ ਦੇ ਪਹਿਰੇ ਹੇਠਾਂ ਜਿਹੜਾ ਹਮਲਾ ਹੋਇਆ ਸੀ, ਜਿਹਦੇ ਵਿੱਚ ਕਿਉਂਕਿ ਪੰਜਾਬ ਪੁਲਿਸ ਜਿਹੜੀ ਨਾਲ ਆ ਸਿਕਿਉਰਿਟੀ, ਉਹ ਉਹ ਜਿਹੜੇ ਹਮਲੇ ਦਾ ਜਿਹੜਾ ਉਹਨਾਂ ਦਾ ਫੇਲ ਕਰ ਦਿੰਦੀ ਆ, ਕਿਉਂਕਿ ਉਹਨਾਂ ਨੂੰ ਥ੍ਰੈਟ ਕਰਨਾ, ਉਹਨਾਂ ਨੂੰ ਫਿਜ਼ੀਕਲ ਤੌਰ ਤੇ ਕਹਿੰਦੇ ਵੀ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਇਹਦਾ ਅਰਵਿੰਦ ਕੇਜਰੀਵਾਲ ਦਾ ਵੀ ਜਾਂ ਡਰ ਜਾਵੇ ਤਾਂ ਉਹ ਘਰ ਬੈਠ ਜਾਵੇ, ਪ੍ਰਚਾਰ ਚੋਣ ਪ੍ਰਚਾਰ ਕਰਨ ਤੋਂ ਪਿੱਛੇ ਹਟ ਜਾਵੇ। ਇਸੇ ਤਰ੍ਹਾਂ ਹੀ ਉਹਨਾਂ ਨੇ ਕਿਹਾ ਵੀ ਤੀਹ ਨਵੰਬਰ ਨੂੰ ਵੀ ਜਿਹੜਾ ਹੈਗਾ ਉਹਨਾਂ ਤੇ ਇਸੇ ਤਰ੍ਹਾਂ ਹੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਹਮਲਾ ਕੀਤਾ ਤੇ ਨਾਲ ਹੀ ਅਠਾਰਾਂ ਜਨਵਰੀ ਨੂੰ ਵੀ ਪੱਥਰ ਮਾਰੇ ਗਏ ਨੇ ਅਰਵਿੰਦ ਕੇਜਰੀਵਾਲ ਦੀਆਂ ਗੱਡੀਆਂ ਤੇ, ਤੇ ਜਿੱਥੇ ਕਿ ਪੰਜਾਬ ਪੁਲਿਸ ਦੀ ਸੁਰੱਖਿਆ ਹੋਣ ਕਰਕੇ ਉਹ ਜਿਹੜਾ ਹੈਗਾ ਸਾਰਾ ਸੋਸ਼ਲ ਮੀਡੀਆ ਤੇ, ਕਿਉਂਕਿ ਨਾਲ ਨਾਲ ਵੀਡੀਓ ਵੀ ਬਣਦੀ ਆ, ਜਿਹਦੇ ਵਿੱਚ ਸਾਫ਼ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਲੋਕ ਦਿਖਾਈ ਦਿੰਦੇ ਨੇ, ਪਰ ਨਾ ਹੀ ਪੁਲਿਸ ਨੇ ਪਰਚਾ ਦਿੱਤਾ ਤੇ ਨਾ ਹੀ ਜਿਹੜਾ ਹੈਗਾ ਕੋਈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ, ਉਲਟਾ ਅਰਵਿੰਦ ਕੇਜਰੀਵਾਲ ਦੀ ਸਿਕਿਉਰਿਟੀ ਹਟਾ ਦਿੱਤੀ ਗਈ। ਆਓ ਸੁਣਦੇ ਹਾਂ ਦਿੱਲੀ ਦੀ ਮੁੱਖ ਮੰਤਰੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਕੀ ਕਿਹਾ।
इस वक्त एक बहुत बड़ी साजिश रची जा रही है, अरविंद केजरीवाल जी को जान से मारने की साजिश। और इस साजिश में दो खिलाड़ी हैं।
एक तरफ हैं भारतीय जनता पार्टी के कार्यकर्ता जो अरविंद केजरीवाल जी पे दिल्ली के अलग अलग हिस्सों में जाके हमला करते हैं, पत्थर फेंकते हैं, डंडे लेकर आते हैं, स्पिरिट के स्प्रे करते हैं, और इसमें दूसरी खिलाड़ी साजिशकर्ता है भारतीय जनता पार्टी और अमित शाह के अंडर आने वाली दिल्ली पुलिस। भारतीय जनता पार्टी और दिल्ली पुलिस की इस जुगलबंदी से अरविंद केजरीवाल जी की जान लेने की साजिश हो रही है।
कि पिछले कई दिनों से लगातार अरविंद केजरीवाल जब भी पब्लिक मीटिंग में जाते हैं तो पत्थर, कहीं पे लाठियां, कहीं पे पेट्रोल जैसे तरल पदार्थ फेंके जाते हैं, कहीं पे कोई ना कोई मैन हैंडलिंग की कोशिश की जाती है, गाड़ी के पास पहुंचकर हंगामा किया जाता है। लेकिन दिल्ली पुलिस जो है वो ना तो एफ आई आर लिखती है, हम अगर नाम भी बता दें कि ये ये नाम है उनके तो भी वो लिखते नहीं हैं, क्योंकि उनको ऊपर से डायरेक्शन है कि अरविंद केजरीवाल को फिजिकली हार्म करना है ताकि वो डर के बैठ जाए।
ਆਓ ਚੱਲਦੇ ਹਾਂ ਪੰਜਾਬ ਦੇ ਤਹਿਸੀਲਦਾਰਾਂ ਦੇ ਦਫ਼ਤਰ ਦੇ ਵਿੱਚ, ਰਜਿਸਟਰਾਰਾਂ ਦੇ, ਜਿੱਥੇ ਕਿ ਅ, ਰਜਿਸਟਰੀਆਂ ਹੁੰਦੀਆਂ ਨੇ, ਉੱਥੇ ਦਫ਼ਤਰਾਂ ਦੀ ਗੱਲ ਕਰਦੇ ਹਾਂ। ਉੱਥੇ ਅੱਜ ਅ, ਕਾਫੀ ਇਸ ਇੱਕ ਪੱਤਰ ਜਾਰੀ ਹੋਣ ਤੋਂ ਬਾਅਦ ਹਲਚਲ ਪੈਦਾ ਹੋ ਗਈ ਬਹੁਤ ਸਾਰੇ ਥਾਵਾਂ ਤੇ, ਕਿਉਂਕਿ ਅਨੁਰਾਗ ਵਰਮਾ ਜਿਹੜੇ ਐਫ ਸੀ ਆਰ ਨੇ, ਰੈਵਨਿਊ ਸੈਕਟਰੀ ਨੇ, ਉਹਨਾਂ ਵੱਲੋਂ ਪੱਤਰ ਜਾਰੀ ਕਰ ਦਿੱਤਾ ਗਿਆ ਕਿ ਸਮੂਹ ਪੰਜਾਬ ਦੇ ਵਿੱਚ, ਪੂਰੇ ਰਾਜ ਦੇ ਵਿੱਚ ਜਿ ਚਾਰ ਚਾਰ ਕੈਮਰੇ ਲੱਗੇ ਹੋਏ ਨੇ ਤਸ- ਰਜਿਸਟਰਾਰਾਂ ਦੇ, ਸਬ ਰਜਿਸਟਰਾਰਾਂ ਦੇ ਦਫ਼ਤਰਾਂ ਦੇ ਵਿੱਚ, ਜਿੱਥੇ ਕਿ ਅ, ਦੋ ਕਮਰੇ ਕੈਮਰੇ ਅੰਦਰ ਲਾਏ ਹੋਏ ਨੇ ਉਹਨਾਂ ਨੇ ਲਿਖਿਆ, ਤੇ ਦੋ ਕੈਮਰੇ ਬਾਹਰ ਜਨਤਾ ਜਿੱਥੇ ਵੇਟ ਕਰਦੀ ਹੈ ਉੱਥੇ ਲਾਏ ਨੇ, ਪਰ ਉਹਨਾਂ ਨੂੰ ਚਲਾਇਆ ਜਾਵੇ, ਕਿਉਂਕਿ ਉਹਨਾਂ ਕੋਲੇ ਜ਼ਰੂਰ ਸੂਚਨਾ ਮਿਲੀ ਹੋਏਗੀ, ਕਿਉਂ ਬੰਦ ਕੀਤੇ ਹੋਣਗੇ ਕਈ ਥਾਈਂ ਜਿੱਥੇ ਕਿ ਤ- ਗੋਰਖ ਧੰਦਾ ਚੱਲਦਾ ਹੋਵੇ, ਜਿੱਥੇ ਕਿਉਂ ਕਿਉਂਕਿ ਬਹੁਤ ਸਾਰੇ ਥਾਵਾਂ ਤੇ ਖੱਜਲ ਖੁਆਰ ਕੀਤਾ ਜਾਂਦਾ ਅ, ਲੋਕਾਂ ਨੂੰ, ਰਜਿਸਟਰੀਆਂ ਦੇ ਹੁੰਦੀਆਂ ਨਹੀਂ, ਬਾਅਦ ਦੇ ਵਿੱਚ ਅ, ਟੇਬਲ ਹੇਠ ਦੀ ਰਿਸ਼ਵਤ ਚੱਲਦੀ ਆ। ਪਰ ਅ, ਅਨੁਰਾਗ ਵਰਮਾ ਦੇ ਪੱਤਰ ਤੋਂ ਬਾਅਦ ਦੇ ਵਿੱਚ ਇੱਕ ਜ਼ਰੂਰ ਹਲਚਲ ਮਚ ਗਈ ਆ, ਕਿਉਂਕਿ ਉਹਨਾਂ ਨੇ ਸਪਸ਼ਟ ਕਰ ਅ, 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 ਲਿਖ ਦਿੱਤਾ ਸਪਸ਼ਟ ਤੌਰ ਤੇ ਤੇ ਵਾਇਰਲ ਵੀ ਕਰ ਦਿੱਤਾ ਉਹ ਪੱਤਰ ਵੀ ਜਿਹੜਾ ਹੈਗਾ ਤ- ਜਿਹੜੇ ਕੈਮਰੇ ਲਗਾਏ ਗਏ ਨੇ ਅ, ਤਹਿਸੀਲਾਂ ਦੇ ਵਿੱਚ ਔਰ ਤੇ ਅ, ਦੋ ਤਹਿਸੀਲ ਦੇ ਬਾਹਰ ਜਿੱਥੇ ਰਜਿਸਟਰੀ ਦੇ ਬਾਹਰ ਵੇਟ ਕਰ ਰਹੇ ਆ ਤੇ ਅੰਦਰ ਜਿੱਥੇ ਅ, ਰਜਿਸਟਰੀ ਹੁੰਦੀ ਆ ਉੱਥੇ ਦੋ ਦੋ ਕੈਮਰੇ ਲਾਏ ਨੇ, ਉਹਨਾਂ ਨੂੰ ਤੁਰੰਤ ਚਾਲੂ ਕੀਤਾ ਜਾਵੇ ਤਾਂ ਕਿ ਜਿਹੜਾ ਹੈਗਾ ਪਾਰਦਰਸ਼ੀ ਢੰਗ ਦੇ ਨਾਲ ਲੋਕਾਂ ਦਾ ਕੰਮ ਜਿਹੜਾ ਹੈਗਾ ਹੋਵੇ, ਲੋਕਾਂ ਦੀਆਂ ਰਜਿਸਟਰੀਆਂ ਹੋਣ। ਜਿ- ਅਨੁਰਾਗ ਵਰਮਾ ਵੱਲੋਂ ਲਿਖੀ ਗਈ ਚਿੱਠੀ ਵਿੱਚ ਇਹ ਵੀ ਲਿਖਿਆ ਗਿਆ ਕਿ ਜਿਹੜੇ ਕੈਮਰੇ ਆ ਉਹਨਾਂ ਦੇ ਲਿੰਕ ਜ਼ਿਲ੍ਹੇ ਦੇ ਅਧਿਕਾਰੀਆਂ ਡਾਊਨਲੋਡ ਕਰਨ ਤਾਂ ਕਿ ਚੈੱਕ ਕਰਨ, ਤੇ ਉਹਨਾਂ ਕਿਹਾ ਮੁੱਖ ਦਫ਼ਤਰ ਵੱਲੋਂ ਵੀ ਇਹ ਚੈੱਕ ਕੀਤਾ ਜਾਵੇਗਾ ਕਿ ਕੈਮਰੇ ਚੱਲਦੇ ਹੈ ਜਾਂ ਨਹੀਂ। ਭਾਵੇਂ ਕਿ ਇਸ ਪੱਤਰ ਤੋਂ ਬਾਅਦ ਦੇ ਵਿੱਚ ਲੋਕਾਂ ਨੂੰ ਵੀ ਆਸ ਜਿਹੜੀ ਬੱਝੀ ਆ, ਰਿਲੀਫ ਮਿਲੇਗੀ, ਤੇ ਨਾਲ ਹੀ ਇਹ bhagwant mann ਜਿਹੜੇ ਮੁੱਖ ਮੰਤਰੀ ਆ ਉਹਨਾਂ ਦੀ ਸਰਕਾਰ ਦਾ ਬਹੁਤ ਵੱਡਾ ਕਦਮ ਦੱਸਿਆ ਜਾਂਦਾ ਹੈ। ਆਓ ਹੁਣ ਆਪਾਂ ਗੱਲ ਕਰੀਏ ਪੰਜਾਬ ਦੀ ਵੱਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ, ਜਿਹੜੀ ਜਿੱਤੇ ਪਹਿਲਾਂ ਹੀ ਸਾਢ ਸਦੀ ਚੱਲ ਰਹੀ ਆ, ਕਿਉਂਕਿ ਉਹਨਾਂ ਦੇ ਜਿਹੜੇ ਪਾਰਟੀ ਦੇ sukhbir singh badal ਦੇ ਜਿਹੜੇ ਐਡਵਾਈਜ਼ਰ ਹੈ ਜਾਂ ਟੀਮ ਆ ਉਹਨਾਂ ਦੀ, ਉਹ ਪਾਰਟੀ ਦਾ ਅਕਸ ਸਾਫ਼ ਕਰਨ ਦੇ ਲਈ ਜੋ ਵੀ ਫੈਸਲੇ ਕਰਦੇ ਆ ਉਲਟਾ ਭਾਰੂ ਪੈ ਜਾਂਦੇ ਆ। ਭਾਵੇਂ ਕਈ ਤਰ੍ਹਾਂ ਦੀ ਜਿਹੜੀ ਪਿਛਲੀਆਂ ਘਟਨਾਵਾਂ ਵਾਪਰੀਆਂ ਉਹਦੇ ਵਿੱਚ ਸਾਰੇ ਉਲਟਾ ਪਏ ਆ। ਜਿਵੇਂ ਬੀਤੀ ਰਾਤ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਅਕਾਲੀ ਬਾਗੀ ਆਗੂ ਆ, ਉਹਨਾਂ ਨੂੰ ਅਬਜ਼ਰਵਰ ਲਾ ਦਿੱਤਾ ਗਿਆ ਫਰੀਦਕੋਟ ਜ਼ਿਲ੍ਹੇ ਦਾ, ਤਾਂ ਉਹਨਾਂ ਨੇ ਜਿਹੜਾ ਰਿਜੈਕਟ ਕਰ ਦਿੱਤਾ ਵੀ ਮੈਂ ਕੋਈ ਇਹਦਾ ਜ਼ਿਲ੍ਹੇ ਦਾ ਅਬਜ਼ਰਵਰ ਨਹੀਂ ਲੱਗਣਾ, ਪਰ ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਉਹਨੂੰ ਇਨ ਬਿਨ ਲਾਗੂ ਕਰੋ। ਇੱਥੇ ਨਾਲ ਹੀ ਤੁਹਾਨੂੰ ਜ਼ਰੂਰੀ ਦੱਸਣਾ ਹੋਵੇਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜਾ ਫੈਸਲਾ ਕੀਤਾ ਸੀ, ਗਿਆਨੀ ਰਘਵੀਰ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ, ਉਸ ਸਮੇਂ ਸਾਰੇ ਜਿਹੜੇ ਬਾਗੀ ਧੜੇ ਵੀ ਬੁਲਾਏ ਸੀ, ਜਿਹੜੇ ਆਗੂ ਬੁਲਾਏ ਸੀਗੇ ਅਕਾਲੀ ਦਲ ਦੇ, ਕਿਉਂਕਿ ਜਿਨ੍ਹਾਂ ਨੇ ਸਿਰਸਾ ਡੇਰੇ ਨਾਲ ਸੰਬੰਧ ਰੱਖ ਰੱਖਦੇ ਸਮੇਂ ਉਸ ਸਮੇਂ ਅਕਾਲੀ ਸਰਕਾਰ ਵੇਲੇ ਤਤਕਾਲੀ ਮੰਤਰੀ ਸੀ, ਚਾਹੇ ਸੁਖਦੇਵ ਸਿੰਘ ਢੀਂਡਸਾ ਹੋਣੀ, ਪਰਮਿੰਦਰ ਢੀਂਡਸਾ ਹੋਣੀ ਹੋਣ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਹੋਣ, sukhbir singh badal ਵੀ ਹੀ ਨਾਲ ਬੁਲਾਏ ਗਏ ਸੀ। ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਜਾਰੀ ਕੀਤੇ ਸਨ ਕਿ ਜਿਹੜਾ ਹੈਗਾ ਵੀ ਫੈਸ ਅਕਾਲੀ ਦਲ ਜਿਹੜਾ ਹੈਗਾ ਦਾ ਪ੍ਰਧਾਨ ਅਸਤੀਫਾ ਵਰਕਿੰਗ ਕਮੇਟੀ ਨੂੰ ਸੌਂਪੇਗਾ, ਤੇ ਨਾਲ ਹੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਜਿਹੜੇ ਉੱਥੋਂ ਹੁਕਮਨਾਮਾ ਜਾਰੀ ਹੋਇਆ ਸੀ ਤੇ ਵੀ ਜਿਹੜਾ ਇਹਦੀ ਡੈਲੀਗੇਟ ਜਿਹੜੇ ਪਹਿਲਾਂ ਮੈਂਬਰਸ਼ਿਪ ਬਣਾ ਕੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਵੀ ਮੈਂਬਰਸ਼ਿਪ ਕੱਟ ਕੇ ਤੇ ਡੈਲੀਗੇਟ ਬਣਾਏਗੀ ਤੇ ਨਵੇਂ ਪ੍ਰਧਾਨ ਦੀ ਅਕਾਲੀ ਦਲ ਚੋਣ ਕਰੇਗਾ। ਸੱਤ ਮੈਂਬਰ ਕਿਹੜੇ ਕਿਹੜੇ ਸੀ ਉਹ ਵੀ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਵਿੱਚ ਜਿਹੜੇ ਹਰਜਿੰਦਰ ਸਿੰਘ ਧਾਮੀ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਉਹਦੀ ਅਗਵਾਈ ਹੇਠਾਂ ਬਣਾਈ ਸੀ। ਤੁਹਾਨੂੰ ਸੱਤ ਮੈਂਬਰ ਵੀ ਦੱਸ ਦਈਏ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਜਥੇਦਾਰ ਸੰਤਾ ਸਿੰਘ ਅਹਿਮਦਪੁਰੀ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ ਤੇ ਭਾਈ ਅਮਰੀਕ ਸਿੰਘ ਦੀ ਲੜਕੀ ਸਤਵੰਤ ਕੌਰ ਤੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਬਾਗੀ ਅਕਾਲੀ ਨੇ, ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਜਾਂ ਬਾਅਦ ਦੇ ਵਿੱਚ ਜਥੇਦਾਰ ਬਡੂੰਗਰ ਨੂੰ ਵੀ ਜਿਹੜਾ ਹੈਗਾ ਮੈਂਬਰ ਸ਼ਾਮਲ ਕੀਤਾ ਗਿਆ ਸੀਗਾ। ਸੱਤ ਮੈਂਬਰੀ ਕਮੇਟੀ ਨੇ ਸਗੋਂ ਇਹ ਜਿਹੜੀ ਹੈਗੀ ਆ ਮੈਂਬਰਸ਼ਿਪ ਕਟਾ ਕਟਾਉਣ ਦੀ ਇਹਨਾਂ ਦੀ ਨਿਗਰਾਨੀ ਹੇਠਾਂ ਕੱਟੀ ਜਾਣੀ ਸੀ ਤੇ ਨਿਗਰਾਨੀ ਹੇਠਾਂ ਹੀ ਡੈਲੀਗੇਟ ਬਣਨੇ ਸੀ। ਪਰ ਦੂਜੇ ਪਾਸੇ ਵਿੱਚ ਆ ਗਿਆ ਸ਼ਹੀਦੀ ਜੋੜ ਮੇਲਾ ਆ ਗਿਆ। ਉਸ ਸਮੇਂ ਸ਼ਹੀਦੀ ਜੋੜ ਮੇਲੇ ਤੋਂ ਬਾਅਦ ਦੇ ਵਿੱਚ ਆ ਗਿਆ ਮਾਘੀ ਦਾ ਮੇਲਾ ਆ ਗਿਆ। ਉਸ ਸਮੇਂ ਜਿਹੜਾ ਹੁਕਮਨਾਮਾ ਭੁੱਲ ਗਏ ਅਕਾਲੀ ਦਲ ਦੇ ਆਗੂ, ਉਹਨਾਂ ਨੇ ਇਹ ਕਹਿ ਦਿੱਤਾ ਉੱਥੇ ਜਦੋਂ ਜਦੋਂ ਮਾਘੀ ਦੇ ਮੇਲੇ ਤੇ ਪ੍ਰੈਸ ਕਾਨਫਰੰਸ ਤਿਆਰੀਆਂ ਬਾਰੇ ਸੱਦੀ ਅਕਾਲੀ ਦਲ ਦੀ ਇੱਕ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਸਾਫ਼ ਕਹਿ ਦਿੱਤਾ ਵੀ ਇਹ ਜਿਹੜੇ ਉਹਨਾਂ ਨੇ ਅਕਾਲੀ ਦਲ ਵੱਲੋਂ ਆਪਦੀ ਝੋਲੀ ਦੇ ਵਿੱਚ ਬੇਅਦਬੀਆਂ ਬਾਰੇ ਜਿਹੜੇ ਅਕਾਲ ਤਖਤ ਸਾਹਿਬ ਤੇ ਕਬੂਲ ਕੀਤਾ ਸੀ, ਆਪਦੀ ਝੋਲੀ 'ਚ ਪਵਾਏ ਆ, ਤੇ ਉਹ ਤਾਂ ਉਹਨਾਂ ਨੇ ਵੈਸੇ ਹੀ ਕਹਿ ਦਿੱਤਾ ਸੀ, ਪਰ ਅਜਿਹਾ ਕੁਝ ਨਹੀਂ। ਪਰ ਫਿਰ ਵੀ ਅਸੀਂ ਜਿਹੜਾ ਹੈਗਾ ਅਸੀਂ ਮੈਂਬਰਸ਼ਿਪ ਕੱਟਾਂਗੇ। ਪਰ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਪਾਸੇ ਕਰਕੇ ਆਪਣੀ ਮੈਂਬਰਸ਼ਿਪ ਜਿਹੜੀ ਹੈਗੀ ਆ ਚੋਣ ਭਰਤੀ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਜਿਹੜੇ ਹੈਗੇ ਆ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਿਹੜੇ ਬਾਗੀ ਅਕਾਲੀ ਆਗੂਆਂ ਨੇ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਤੇ ਇਹਨਾਂ ਨੂੰ ਜਿਹੜਾ ਅਬਜ਼ਰਵਰ ਲਾ ਦਿੱਤੇ ਨੇ। ਵਰਕਿੰਗ ਕਮੇਟੀ ਜਿਹੜੀ ਬਣਾਈ ਗਈ ਸੀ, ਜਿਹੜੇ ਬਲਵਿੰਦਰ ਸਿੰਘ ਭੂੰਦੜ ਜਿਹੜੇ ਐਕਟਿੰਗ ਪ੍ਰਧਾਨ ਆ, ਉਹਨਾਂ ਵੱਲੋਂ ਖੁਦ ਆਪਦੀ ਇੱਕ ਵਰਕਿੰਗ ਕਮੇਟੀ ਬਣਾਈ ਹੋਈ ਆ, ਉਹਨਾਂ ਨੇ ਡਿਊਟੀਆਂ ਲਾ ਦਿੱਤੀਆਂ। ਜਿਵੇਂ ਮਨਪ੍ਰੀਤ ਸਿੰਘ ਇਆਲੀ ਦੀ ਰਾਜਸਥਾਨ ਦਾ ਅਬਜ਼ਰਵਰ ਲਾਤਾ, ਹਰਜਿੰਦਰ ਸਿੰਘ ਧਾਮੀ ਨੂੰ ਇੱਧਰ ਲਾਤਾ, ਜੰਮੂ ਕਸ਼ਮੀਰ ਦਾ ਲਾਤਾ, ਜਾਣੀ ਕਿ ਬਾਹਰ ਅਬਜ਼ਰਵਰ ਲਾਤੇ। ਪਰ ਉਨੀ ਦੇਰ ਸ਼ਾਂਤ ਰਿਹਾ। ਪਰ ਜਦੋਂ ਹੀ ਅਕਾਲੀ ਦਲ ਦੇ ਬਾਗੀ ਆਗੂ ਉਹਨਾਂ ਨੂੰ ਮਿਲੇ ਫਿਰ ਜਥੇਦਾਰ ਨੂੰ ਵੀ, ਜਥੇਦਾਰ ਸਾਹਿਬ ਇਹ ਜਿਹੜਾ ਹੁਕਮਨਾਮਾ ਤੁਹਾਡਾ ਨਹੀਂ ਮੰਨਿਆ ਜਾ ਰਿਹਾ, ਇਹ ਤਾਂ ਸਗੋਂ ਦੀ ਉਹਨਾਂ ਨੇ ਆਪ ਮਰਜ਼ੀ ਨੇ ਆਪਣੀ ਨਾਲ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ ਆ, ਇਹਦੇ ਤੇ ਕਾਰਵਾਈ ਕੀਤੀ ਜਾਵੇ। ਹੁਣ ਜਿਹੜਾ ਨਾਲ ਹੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਅਠਾਈ ਜਨਵਰੀ ਨੂੰ ਮੀਟਿੰਗ ਬੁਲਾਈ ਗਿਆਰਾਂ ਵਜੇ, ਤਾਂ ਉਸੇ ਹੀ ਸ਼ਾਮ ਨੂੰ ਸੁਖਬੀਰ ਸਿੰਘ ਬਾਦਲ ਦੀ ਜਿਹੜੇ ਹੈਗਾ ਧੜਾ ਵਾ, ਇਹਨਾਂ ਵੱਲੋਂ ਵਰਕਿੰਗ ਕਮੇਟੀ ਵੱਲੋਂ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜ਼ਿਲ੍ਹਾ ਫਰੀਦਕੋਟ ਦਾ ਅਬਜ਼ਰਵਰ ਲਾਇਆ ਜਾਂਦਾ। ਉਹਨਾਂ ਨੇ ਵੀ ਜਿਹੜਾ ਮਨਾ ਕਰਤਾ, ਭਾਵੇਂ ਸੰਤਾ ਸਿੰਘ ਮਹਿਤਪੁਰੀ ਉਹਨਾਂ ਨੇ ਵੀ ਰਿਜੈਕਟ ਕਰ ਦਿੱਤੀ ਸੀ, ਉਹਨਾਂ ਨੂੰ ਵੀ ਦੂਰ ਦਰਾਜ ਬਾਹਰ ਅਬਜ਼ਰਵਰ ਲਾਤਾ ਸੀਗਾ, ਪਰ ਉਹਨਾਂ ਨੇ ਵੀ ਕਹਿਤਾ ਸੀ ਅਸੀਂ ਇੰਨੀ ਨਹੀਂ ਮੰਨਦੇ। ਪਰ ਹੁਣ ਇਹ ਜਿਹੜਾ ਹੈਗਾ ਦੇਖਣਾ ਹੋਵੇਗਾ ਕਿ ਅਠਾਈ ਜਨਵਰੀ ਨੂੰ ਕੀ ਫੈਸਲਾ ਹੁੰਦਾ। ਭਾਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਜਿਨ੍ਹਾਂ ਨੂੰ ਬਾਰ-ਬਾਰ ਜਿਨ੍ਹਾਂ ਤੇ ਉਂਗਲ ਚੱਕੀ ਜਾਂਦੀ ਆ ਵੀ ਇਹ ਜਿਹੜਾ ਹੈਗਾ ਉਹਨਾਂ ਤੇ ਦੋਸ਼ ਵੀ ਲਗਾਏ ਗਏ ਆ, ਉਸ ਗਿਆਨੀ ਹਰਪ੍ਰੀਤ ਸਿੰਘ ਨੇ ਸਾਫ਼ ਕਿਹਾ ਵੀ ਇਹ ਜਿਹੜੇ ਹੈਗੇ ਆ ਸਾਡੇ ਇਲਾਕੇ ਦੇ ਮੁਕਤਸਰ ਇਲਾਕੇ ਦੇ ਜਿਹੜੇ ਅਕਾਲੀ ਆਗੂ ਆ, ਉਹਨਾਂ ਨੇ ਜਿਹੜਾ ਹੈਗਾ ਜਾਣਬੁੱਝ ਕੇ ਉਹਦੇ ਖਿਲਾਫ ਪਲਾਂਟ ਕਰਵਾਇਆ ਗਿਆ, ਜਿਹੜੇ ਦੋਸ਼ ਲਵਾਏ ਗਏ ਨੇ। ਉਸ ਸਮੇਂ ਨਾਲ ਹੀ ਸ਼੍ਰੋਮਣੀ ਕਮੇਟੀ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣ ਦੀਆਂ ਤਖਤ ਸਾਹਿਬਾਨ ਜਥੇਦਾਰਾਂ ਦੀਆਂ 'ਚ ਖਤਮ ਕੀਤੀਆਂ ਹੋਈਆਂ ਵੀ ਉਨੀ ਦੇਰ ਸਮੇਂ ਜਿੰਨੀ ਦੇਰ ਤੱਕ ਜਾਂਚ ਚੱਲ ਰਹੀ ਆ ਉਨੀ ਦੇਰ ਸਮੇਂ ਤੱਕ ਉਹਨਾਂ ਸਮੇਂ ਤੱਕ ਜਿਹੜਾ ਹੈਗਾ ਮੀਟਿੰਗਾਂ ਦੇ ਵਿੱਚ ਹਿੱਸਾ ਨਹੀਂ ਲੈ ਸਕਦੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਗਿਆਨੀ ਹਰਪ੍ਰੀਤ ਸਿੰਘ ਮੀਟਿੰਗਾਂ ਦੇ ਵਿੱਚ ਹਿੱਸਾ ਨਹੀਂ ਲੈਣਗੇ, ਪਰ ਜਿਹੜੇ ਪੰਜ ਸਿੰਘ ਸਾਹਿਬਾਨ ਉਹਦੇ ਵਿੱਚ ਗਿਆਨੀ ਰਘਵੀਰ ਸਿੰਘ ਦੀ ਅਗਵਾਈ ਹੇਠ ਮੀਟਿੰਗ ਹੋਏਗੀ ਅਠਾਈ ਜਨਵਰੀ ਨੂੰ, ਉਹਦੇ ਵਿੱਚ ਪੰਜਵੇਂ ਜਿਹੜੇ ਸਿੰਘ ਸਾਹਿਬਾਨ ਕੌਣ ਹੋਣਗੇ? ਇਹਦੇ ਵਿੱਚ ਸਾਫ਼ ਹੈ, ਹੈੱਡ ਗ੍ਰੰਥੀ ਨੂੰ ਮੈਂਬਰ ਸ਼ਾਮਲ ਕਰ ਲਿਆ ਜਾਂਦਾ ਹੈਗਾ ਪੰਜਵੇਂ ਮੈਂਬਰ ਵਜੋਂ। ਉਧਰ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਰੇ ਸਿੱਖ ਜਗਤ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਅਠਾਈ ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘ ਗਿਆਨੀ ਰਘਵੀਰ ਸਿੰਘ ਜੀ ਹੁਣੀ ਕੀ ਫੈਸਲਾ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।